ਡਾਕਟਰ ਸਕੱਤਰ ਸਟੇਟ ਕਮੇਟੀ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਪੰਜਾਬ ਜਿਹੜੀ ਅੱਜ ਸਟ੍ਰਾਈਕ ਕਰੀ ਐ ਲਖੋ ਜੀ ਇਹ ਸਾਡਾ 2 ਤਰੀਕ ਨੂੰ 2 ਜੂਨ ਨੂੰ ਤੇ 12 ਜੂਨ ਨੂੰ ਦੋ ਮੀਟਿੰਗਾਂ ਹੋ ਚੁੱਕੀਆਂ ਜਿਦੇ ਚ 25 ਮੰਗਾਂ ਦੀ ਸਹਿਮਤੀ ਬਣੀ ਸਗੀ ਹਜੇ ਤੱਕ ਇੱਕ ਵੀ ਮੰਗ ਦਾ ਸਰਕੂਲਰ ਬੋਰਡ ਵੱਲੋਂ ਜਾਰੀ ਨਹੀਂ ਕੀਤਾ ਗਿਆ ਤੇ ਫਿਰ 24 ਜੂਨ ਤੋਂ ਲੈ ਕੇ ਹੁਣ ਅਸੀਂ ਵਰਕ ਟੂ ਰੂਲ ਦੇ ਅਧੀਨ ਆਪਣੀ ਬੰਦੀ ਡਿਊਟੀ ਕਰ ਰਹੇ ਸੀ ਤੇ ਇਸ ਦੌਰਾਨ ਹੀ ਬਿਜਲੀ ਮੰਤਰੀ ਅੰਬਰਸਰ ਵਿਖੇ ਉਹਦੀ ਰਹਿਸ਼ ਦੇ ਸਾਹਮਣੇ ਸਾਡੇ ਵੱਲੋਂ ਧਰਨਾ ਵੀ ਲਗਾਇਆ ਗਿਆ ਪਰੰਤੂ ਹਜੇ ਤੱਕ ਇੱਕ ਵੀ ਸਰਕੂਲਰ 25 ਮੰਗਾਂ ਚੋਂ ਜਿਹੜੀਆਂ ਸਹਿਮਤੀਆਂ ਬਣੀਆਂ ਸੀਗੀਆਂ ਉਹ ਜਿਹੜਾ ਲਾਗੂ ਨਹੀਂ ਹੋਇਆ ਤਾਂ ਉਹਦੇ ਸਬੰਧ ਦੇ ਵਿੱਚ ਰੋਸ ਪ੍ਰਦਰਸ਼ਨ ਵੱਲੋਂ ਅੱਜ ਸਾਰੇ ਹੀ ਪੰਜਾਬ ਵਿੱਚ ਜੁਆਇੰਟ ਵੱਲੋਂ ਜਿਵੇਂ ਹੀ ਫੈਸਲਾ ਕੀਤਾ ਗਿਆ ਸੀ ਕਿ 11 ਤੋਂ ਲੈ ਕੇ 13 ਤਰੀਕ ਤੱਕ ਸਾਰੇ ਸਾਥੀ ਮਾਸ ਕੈਜੂਲ ਦੀ ਭਰਨਗੇ ਤਾਂ ਉਹਦੇ ਅਧੀਨ ਅਸੀਂ ਉਹਨਾਂ ਦਾ ਹੁਕਮ ਮੰਨਦੇ ਹੋਏ ਅੱਜ ਸਾਰੇ ਸਾਥੀ ਛੁੱਟੀ ਤੇ ਜਿਹੜੇ ਆ ਭਰ ਚੁੱਕੇ ਆ ਨਾਮ ਸੁਖਦੇਵ ਸਿੰਘ ਰਠੌਰ ਅੱਜ ਜਿਹੜੇ ਬੱਥੇ ਤੁਹਾਨੂੰ ਲੱਗੋਈਆਂ ਅੱਜ ਦਾ ਸਾਡਾ ਤਰਨਾ ਹੈ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ ਅਸੀਂ ਮੰਗਾਂ ਦਾ ਮੰਗ ਪੱਤਰ ਸਾਡਾ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਇਕਤਾ ਮੰਚ ਜਈ ਐਸੋਸੀਏਸ਼ਨ ਨਾਲ ਸਭੂਚਿਆਂ ਨੇ ਅਸੀਂ ਦਿੱਤਾ ਸੀ ਜਿਹਦੇ ਵਿੱਚ 25 ਮੰਗਾਂ ਦੇ ਉੱਤੇ ਸਾਡੀ ਇੱਕ ਸਹਿਮਤੀ ਬਣੀ ਸੀਗੀ ਉਹ ਸਹਿਮਤੀਆਂ ਜਿਹੜੀਆਂ ਨੇ ਮੈਨੇਜਮੈਂਟ ਸਰਕਾਰ ਲਗਾਤਾਰ ਉਹ ਲਾਗੂ ਨਹੀਂ ਕਰ ਰਹੀ ਨਾ ਕੋ ਸਰਕੂਲਰ ਸਾਨੂੰ ਦਿੱਤਾ ਜਾ ਰਿਹਾ ਨਾ ਹੀ ਸਾਡੀ ਕੋਈ ਗੱਲਬਾਤ ਜਿਹੜੀ ਹੈ ਉਹ ਸਿਰੇ ਲੱਗ ਰਹੀ ਹੈ ਜੀ ਜਿਹੜੇ ਅੱਜ ਇਹ ਜਿਹੜੀ ਸਟ੍ਰਾਈ ਕਰੀਏ ਕਿੰਨੇ ਦਿਨਾਂ ਦੀ ਸਟ੍ਰਾਈਕ ਹੈ ਤੁਹਾਡੀ ਇਹ ਸਟੈਕ ਹੈਗੀ ਹੈ 3 ਦਿਨ ਵਾਸਤੇ 11 12 13 ਅੱਗੇ ਵੀ ਜੋ ਫੈਸਲਾ ਹੋਵੇਗਾ ਉਹ ਫੈਸਲੇ ਦੇ ਮੁਤਾਬਕ ਅਗੇ ਸਟ੍ਰੈਕ ਚ ਚਲੀ ਜਿਹੜੇ ਅਸੀਂ ਦੇਖ ਰਹੇ ਹਾਂ ਬਿਲਕੁਲ ਆਉਣ ਵਾਲੇ ਆ ਰਹੇ ਆ ਉਹ ਵੀ ਕਾਫੀ ਖੱਜਲ ਹੋ ਰਹੇ ਆ ਖੱਜਲ ਤਾਂ ਹੋ ਰਹੇ ਨੇ ਅਸੀਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ ਸੀ ਵੀ ਸਾਡੀ 3 ਦਿਨ ਲਗਾਤਾਰ ਹੜਤਾਲ ਹੈ 3 ਦਿਨ ਅਸੀਂ ਰਣਾ ਹੜਤਾਲ ਤੇ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਕੋਈ ਦੁਕਾਨਦਾਰ ਚਾ ਇੰਡਸਟਰੀ ਵਾਲਾ ਚਾ ਕਿਸਾਨ ਕੋਈ ਖੱਜਲ ਹੋਵੇ ਪਰ ਸਾਡੀਆਂ ਮਜਬੂਰੀਆਂ ਨੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੇ ਸਾਡੇ ਨਵੇਂ ਬੱਚੇ ਨੇ ਜਿਹੜੇ ਵਦੀਸ਼ਾ ਚ ਜਾ ਰਹੇ ਨੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਇੱਥੇ ਰੋਜ਼ਗਾਰ ਮਿਲੇ ਸਾਡੀਆਂ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਇਹ ਖਾਲੀ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਭਰਤੀ ਨਵੀਂ ਕਰਕੇ ਜਾਂ ਠੇਕੇਦਾਰੀ ਸਿਸਟਮ ਨਿੱਜੀਕਰਨ ਦਾ ਸਿਸਟਮ ਜਿਹੜੇ ਸਾਡੇ ਸੀਐਚਪੀ ਕੰਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਸਾਡੇ ਕੋਲ ਮੀਟਰ ਲੀਟਰ ਨੇ ਡੀਸੀ ਰੇਟ ਤੇ ਕੰਮ ਕਰਦੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤਮਾਮ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹਦੇ ਵਿੱਚੋਂ 25 ਮੰਗਾਂ ਦੇ ਉੱਤੇ ਸਾਡੀ ਸਹਿਮਤੀ ਬਣੀ ਸੀ ਉਹ 25 ਵਿੱਚੋਂ ਵੀ ਉਹ ਵੀ ਮੰਗਾਂ ਸਾਡੇ ਦੇ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ ਇੰਦਰ ਦਾ ਸਾਡੇ ਉੱਤੇ ਸਕੇਲ ਸਾਡੇ ਮੁੰਡਿਆਂ ਦੇ ਉੱਤੇ ਰੋਪਿਆ ਜਾ ਰਿਹਾ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਨੇ ਜਿਹੜਾ ਵਾਸਤੇ ਅਸੀਂ ਆਪਣਾ ਬੰਦਾ ਯੋਗਦਾਨ ਪਾ ਕੇ ਸੰਘਰਸ਼ ਜਿਹੜਾ ਇਹ ਕਰ ਰਹੇ ਹਾਂ ਇੰਦਰ ਸਿੰਘ ਮੀਤ ਪ੍ਰਧਾਨ ਪੰਜਾਬ ਪਾਵਰ ਕਾਮ ਟ੍ਰਾਸਕੋ ਪੈਨਸ਼ਨ ਯੂਨੀਅਨ ਏਟਕ ਜੋ ਮੁਲਾਜ਼ਮਾਂ ਵੱਲੋਂ ਮੰਗ ਪੱਤਰ ਬੋਰਡ ਨੂੰ ਦਿੱਤਾ ਗਿਆ 25 ਮੰਗਾਂ ਦਾ ਔਰ ਸਰਕਾਰ ਨਾਲ ਲਗਾਤਾਰ ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ ਜਿਹੜੀਆਂ ਜਾਇਜ਼ ਮੰਗਾਂ ਨੇ ਉਹ 25 ਤੋਂ ਵੱਧ ਸਹਿਮਤੀਆਂ ਸਾਡੀਆਂ ਬਣੀਆਂ ਪਰ ਸਰਕਾਰ ਨੇ ਅਜੇ ਤੱਕ ਉਹ ਲਾਗੂ ਨਹੀਂ ਕੀਤੀਆਂ ਇਸ ਅਸ ਹੜਤਾਲ ਜਾਣ ਤੋਂ ਪਹਿਲਾਂ ਬੋਰਡ ਨੂੰ ਨੋਟ ਦਿੱਤਾ ਹੈ ਕਿ ਤਿੰਨ ਦਿਨ ਅਸੀਂ ਛੁੱਟੀ ਤੇ ਜਾਵਾਂਗੇ ਜੇ ਲੋੜ ਪਈ ਤੇ ਛੁੱਟੀ ਵਧਾਈ ਵੀ ਜਾ ਸਕਦੀ ਹੈ ਕਿਉਂਕਿ ਸਰਕਾਰ ਤੇ ਮੈਨੇਜਮੈਂਟ ਹੈ ਜਿਹੜੀ ਸਾਡੇ ਤੇ ਸਿੱਧੇ ਹਮਲੇ ਕਰ ਰਹੀ ਹੈ ਔਰ ਸਾਨੂੰ ਕੋਈ ਵੀ ਮੰਗ ਦੀ ਪ੍ਰਾਪਤੀ ਨਹੀਂ ਹੋ ਰਹੀ ਪੈਨਸ਼ਨ ਯੂਨੀਅਨ ਇਹ ਤੱਕ ਵੱਲੋਂ ਫੈਸਲਾ ਕੀਤਾ ਗਿਆ ਕਿਉਂਕਿ ਰੈਗੂਲਰ ਦੀ ਜਿਹੜੀ ਧੜਾ ਕਰਨ ਦੀ ਜਿਹੜੀ ਜਮਾਤ ਹੈ ਉਹ ਕੱਟ ਕੇ 30 30 ਲੱਖ ਤਾਂ ਪਹੁੰਚ ਗਈ ਹੈ ਜਦ ਕਿ 1 ਲੱਖ ਤੋਂ 70000 ਜਿਹੜੇ ਪੋਸਟਾਂ ਸਾਡੀ ਖਾਲੀ ਪਈਆਂ ਨੇ ਕੰਮ ਦਾ ਬਹੁਤ ਜਿਹੜਾ ਸਾਡਾ ਵਧ ਰਿਹਾ ਹੈ ਕਨੈਕਸ਼ਨ ਸਾਡੇ ਵਧ ਰਹੇ ਨੇ ਕੱਚੇ ਕੰਮ ਪੱਕੇ ਨਹੀਂ ਕੀਤੇ ਜਾ ਰਹੇ ਮਾਨ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਨੇ ਇਸ ਕਲਟਰੀ ਯੂਨੀਅਨ ਸੰਧੀਆ ਮੰਗਾ ਸਾਡੀਆਂ ਵੀ ਵਿੱਚ ਦਰਜ ਨੇ 245 ਸਾਨੂੰ ਦਿੱਤਾ ਗਿਆ ਸਾਡੀ ਮੰਗ ਹੈ ਵੀ ਦੋ ਨਾਲ ਨਾਲ ਸਾਡੇ ਸਕੇਲ ਸੋਧੇ ਜਾਣ ਔਰ ਜਿਹੜੇ 31 12 15 ਤੱਕ ਰਿਟਾਇਰ ਹੋਏ ਸਾਥੀ ਨੇ ਉਹਨਾਂ ਨੂੰ 16 ਵਾਲੇ ਸਾਥੀ ਜਿਹੜੇ ਵੱਧ ਪੈਨਸ਼ਨ ਲੈ ਰਹੇ ਨੇ ਸਾਨੂੰ ਵੀ ਉਹਨਾਂ ਦੇ ਬਰਾਬਰ ਉਹ ਵੀ ਮੰਗ ਸਾਡੇ ਵਿੱਚ ਦਰਜ ਹੈ ਅਸੀਂ ਇਹਨਾਂ ਦੀ ਰੈਗੂਲਰ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਰਿਟਾਇਰੀ ਵਾਤਾਵਰਣ ਨਾਲ ਦੇ ਸੰਘਰਸ਼ ਦੀ ਮਾਤ ਕਰਦੇ ਨੇ ਔਰ ਕੋਈ ਵੀ ਸੰਘਰਸ਼ ਆਊਗਾ ਜੋ ਐਕਸ਼ਨ ਦੇ ਗ ਜੋਇੰਟ ਜੋਇੰਟ ਕਮੇਟੀ ਤੇ ਆਪਣਾ ਇਕਤਾ ਮੰਚ ਅਸੀਂ ਇਹਨਾਂ ਨਾਲ ਵਾਦਵਾਤ ਚੜ ਕੇ ਹਿੱਸਾ ਲਵਾਂਗੇ ਔਰ ਹਰੇਕ ਸੰਘਰਸ਼ ਦੀ ਸਮਨਮਾਇਤ ਕਰਾਂਗੇ